ਤੇ ਟਰੱਕਿੰਗ ਲਾਈਨ ਦੇ ਵਿੱਚ ਹੁਣ ਇਹਨਾਂ ਨੇ ਕਈ ਸਟੇਟਾਂ ਨੇ ਉੱਥੇ ਇੱਕ ਨਾ ਹੁੰਦੇ ਆ ਵੇਇੰਗ ਸਕੇਲ ਹੁੰਦੇ ਨੇ ਸੜਕ ਦੇ ਹਾਈਵੇ ਤੇ ਵੀ ਟਰੱਕ ਓਵਰਲੋਡ ਹੋਵੇ,
ਜੀ। ਹਾਂਜੀ। ਜੀ।
ਉਹ ਵੇਇੰਗ ਸਕੇਲ 'ਚ ਨਿਕਲਣਾ ਪੈਂਦਾ ਸਾਰਿਆਂ ਨੂੰ, ਨਹੀਂ ਤੇ ਉਹ ਮਤਲਬ ਤੇ ਰੂਲ ਆ। ਜਦੋਂ ਵੇਇੰਗ ਸਕੇਲ ਜਾਂਦੇ ਆ ਤੇ ਉੱਥੇ ਉਹਨਾਂ ਨੇ ਬੰਦੇ ਬਿਠਾ ਲਏ ਨੇ ਇਮੀਗ੍ਰੇਸ਼ਨ ਦੇ ਸਾਰੇ, ਤੇ ਉਹ ਨਾਲ ਦੀ ਨਾਲ ਟੈਸਟ ਲਈ ਜਾਂਦੇ ਨੇ ਇੰਗਲਿਸ਼ ਦਾ।
ਓਕੇ। ਅੱਛਾ।
ਉਹਨਾਂ ਨੂੰ ਕਹਿੰਦੇ ਆ ਵੀ ਆਹ ਕੁਛ ਲਿਖੋ ਇੰਗਲਿਸ਼ ਜਾਂ ਪੜ੍ਹੋ ਇੰਗਲਿਸ਼, ਹਨਾ।
ਅੱਛਾ ਜੀ।
ਤੇ ਇੰਨਾ ਆਵਾ ਉੱਠ ਚੁੱਕਾ ਸੀ ਗੈਵੀ ਜੀ, ਮੈਂ ਤੁਹਾਨੂੰ ਕੀ ਦੱਸਾਂ ਵੀ ਏਦਾਂ ਦੇ ਲੋਕ ਆ ਚੁੱਕੇ ਸੀ ਇੱਥੇ ਟਰੱਕਿੰਗ 'ਚ, ਇਹਨਾਂ ਨੂੰ ਇੰਗਲਿਸ਼ ਤੇ ਬਸ ਬੋਲ ਲੈਂਦੇ ਸੀ, ਏਦਾਂ ਲੱਗ ਦੂਗਾ ਵੀ ਬੜਾ ਇਹ ਵੈਲ ਐਜੂਕੇਟਡ ਹੋਊਗਾ, ਕਿਉਂਕਿ ਬੋਲਣਾ ਕੀ ਇਹ ਬੰਦਾ ਸਿੱਖ ਜਾਂਦਾ ਆਸੇ ਪਾਸੇ ਚਾਰ।
ਜੀ ਜੀ, ਸਿੱਖ ਜਾਂਦਾ, ਹਾਂਜੀ। ਜੀ।
ਜਦੋਂ ਲਿਖਣਾ ਪੈਂਦਾ ਨਾ ਤੇ ਰੀਡ ਕਰਨਾ ਪੈਂਦਾ, ਉਦੋਂ ਪਤਾ ਲੱਗਦਾ ਵੀ ਇਹਦੀ ਕੀ ਕੁਆਲੀਫਿਕੇਸ਼ਨ ਆ।
ਜੀ। ਜੀ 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 ਜੀ। ਜੀ।
ਜਿਹੜੇ ਹਾਈਵੇ ਦੇ ਸਾਈਨ ਨਹੀਂ ਪੜ੍ਹ ਸਕਦਾ, ਸਪੀਡ ਲਿਮਟ ਨਹੀਂ ਪੜ੍ਹ ਸਕਦਾ, ਇੱਥੇ ਹਰ ਹਾਈਵੇ ਤੇ ਇੱਕ ਸਪੀਡ ਲਿਮਟ ਹੁੰਦੀ ਆ।
ਜੀ।